ਸਕੂਲ ਆਫ ਐਮੀਨੈਂਸ ਦੀ ਉਸਾਰੀ ਦੇ ਨਾਲ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਵਾਂ ਦੇ ਕਾਰਨ ਵਿਦਿਆਰਥੀ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵੀ ਵਾਧਾ ਹੋਇਆ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਨੇ। ਇਹਨਾਂ ਸਕੂਲਾਂ ਦੀ ਉਸਾਰੀ ਕਰਕੇ ਪੰਜਾਬ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਕੇ ਉਹਨਾਂ ਦੇ ਭਵਿੱਖ ਨੂੰ ਸੰਵਾਰ ਰਹੀ ਹੈ।
ਮੇਰਾ ਨਾਮ ਹਰਸ਼ਦੀਪ ਕੌਰ ਆ। ਮੈਂ School of Eminence Mall Road ਵਿੱਚ ਪੜ੍ਹਦੀ ਹਾਂ। ਮੈਨੂੰ ਇੱਥੇ ਪੜ੍ਹਦੇ ਹੋਏ 2 ਸਾਲ ਹੋ ਗਏ ਆ। ਜਿੱਦਾਂ ਕਿ ਅਸੀਂ ਸੋਚਦੇ ਸੀ ਕਿ ਪ੍ਰਾਈਵੇਟ ਸਕੂਲਸ ਬਹੁਤ ਪਰਫੈਕਟ ਆ, ਉੱਥੋਂ ਦੀਆਂ ਲੈਬਸ ਬਹੁਤ ਵਧੀਆ, ਪਰ ਮੈਂ ਇੱਥੇ ਆ ਕੇ ਦੇਖਿਆ ਕਿ ਗਵਰਨਮੈਂਟ ਸਕੂਲ ਦੀਆਂ ਲੈਬਸ ਵੀ ਬਹੁਤ ਵਧੀਆ। ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਤਿੰਨੇ ਲੈਬਸ ਬਹੁਤ ਵੈਲ ਇਕਵਿਪਡ ਆ। ਹੁਣ ਤਾਂ ਇੰਗਲਿਸ਼ ਲੈਬ ਵੀ ਇੰਨੀ ਵੈਲ ਇਕਵਿਪਡ ਆ ਕਿ ਸਾਡੀ ਲਿਸਨਿੰਗ ਅਤੇ ਲਰਨਿੰਗ ਪਾਵਰ ਦੋਨੋਂ ਬਹੁਤ ਵਧੀਆ ਉਸ ਇਕਵਿਪਮੈਂਟਸ ਨਾਲ ਹੋ ਸਕਦੀ ਆ। ਜਿੱਦਾਂ ਕਿ ਹੁਣ ਜਿਸ ਹਿਸਾਬ ਨਾਲ ਇਹ ਗਵਰਨਮੈਂਟ ਸਕੂਲਸ ਡਿਵਲਪ ਹੋ ਰਹੇ ਆ, ਬਹੁਤ ਬੱਚੇ ਆਪਣਾ ਬਰਾਈਟ ਫਿਊਚਰ ਲੈ ਕੇ ਇੱਥੋਂ ਗਏ ਨੇ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। 44 ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। 10-10, 20-20, 50-50 ਲੱਖ ਦੇ ਪੈਕੇਜ ਮਿਲਣੇ ਸਰਕਾਰੀ ਸਕੂਲਾਂ ਦੇ।
ਪੰਜਾਬ ਦੇ ਵਿੱਚ ਤੇਜ਼ ਬਰਸਾਤ ਦਾ ਕਹਿਰ ਜਾਰੀ ਹੈ, ਜਿਸ ਨੇ ਪੰਜਾਬ ਦੇ ਕਈ ਇਲਾਕੇ ਜਿਹੜੇ ਆ ਬਰਬਾਦ ਕਰਕੇ ਰੱਖ ਦਿੱਤੇ ਨੇ, ਕਿਉਂਕਿ ਤੇਜ਼ ਬਰਸਾਤ ਦੇ ਨਾਲ ਹੀ ਜਿਹੜੇ ਆ ਹੜ੍ਹ ਦਾ ਮਾਹੌਲ ਬਣਿਆ ਤਾਂ ਹੜ੍ਹ ਦੇ ਨਾਲ ਕਈ ਜ਼ਿਲ੍ਹੇ ਜਿਹੜੇ ਆ ਬਰਬਾਦ ਹੋ ਗਏ ਨੇ। ਕਈ ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ ਤਾਂ ਕਈ ਲੋਕ ਜਿਹੜੇ ਆ ਬੇਘਰ ਹੋ ਗਏ ਨੇ, ਤਾਂ ਇਸੇ ਵਿਚਾਲੇ ਕਈ ਲੋਕਾਂ ਦੀ ਜਿਹੜੀ ਆ ਘਰ ਵੀ ਢਹਿ ਢੇਰੀ ਹੋ ਗਏ ਨੇ। ਤਾਂ ਹੁਣ ਜਿਹੜੀ ਖਬਰ ਆ ਬੱਲੂਆਣਾ ਤੋਂ ਸਾਹਮਣੇ ਆ ਰਹੀ ਹੈ। ਬੱਲੂਆਣਾ ਦੇ ਵਿੱਚ ਦੋ ਗਰੀਬ ਦੇ ਆਸ਼ਿਆਨਾ ਜਿਹੜੇ ਆ ਢਹਿ ਢੇਰੀ ਹੋ ਜਾਂਦੇ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਤੇਜ਼ ਬਰਸਾਤ ਹੋ ਰਹੀ ਸੀ, ਦੇਰ ਰਾਤ ਬਰਸਾਤ ਹੋਈ ਹੈ, ਤਾਂ ਇਸ ਦੇ ਨਾਲ ਗਰੀਬ ਦੇ ਜਿਹੜਾ ਆਸ਼ਿਆਨਾ ਉਸ ਦੀ ਛੱਤ ਜਿਹੜੀ ਆ ਢਹਿ ਢੇਰੀ ਹੋ ਜਾਂਦੀ ਹੈ। ਤਾਂ ਇਸ ਦੇ ਵਿੱਚ ਖੁਸ਼ਕਿਸਮਤੀ ਹੈ ਕਿ ਕਿਸੇ ਦੀ ਜਾਨ ਨਹੀਂ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਹੀ ਜਿਹੜੇ ਆ ਇਸ ਪਰਿਵਾਰ ਦੇ ਹਾਲਾਤ ਮਾੜੇ ਸੀਗੇ, ਤਾਂ ਉਸ ਤੋਂ ਘਰ ਦੀ ਛੱਤ ਡਿੱਗੀ ਹੈ, ਤਾਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਪਰਿਵਾਰ ਦੇ ਕੀ ਬੀਤੀ ਹੋਵੇਗੀ, ਕਿਉਂਕਿ ਤਿਨਕਾ ਤਿਨਕਾ ਜੋੜ ਕੇ ਘਰ ਬਣਾਇਆ ਹੁੰਦਾ, ਤਾਂ ਜਦੋਂ ਅੱਖਾਂ ਦੇ ਸਾਹਮਣੇ ਘਰ ਟੁੱਟ ਜਾਵੇ, ਢਹਿ ਢੇਰੀ ਹੋ ਜਾਵੇ, ਤਾਂ ਉਸ ਪਰਿਵਾਰ ਦਾ ਜੀਣਾ ਬੇਹਾਲ ਹੋ ਜਾਂਦਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਬਰਸਾਤ ਦੇ ਨਾਲ ਜਿਹੜੀ ਹੈ ਛੱਤ ਡਿੱਗੀ। ਦੱਸਦੀ ਕਿ ਦੋ ਦੋ ਘਰਾਂ ਦੀ ਜਿਹੜੀ ਛੱਤ ਡਿੱਗੀ ਆ, ਦੋਵੇਂ ਪਰਿਵਾਰ ਜਿਹੜੇ ਆ ਗਰੀਬ ਪਰਿਵਾਰ ਨੇ। ਤਾਂ ਹੁਣ ਅਗਲਾ ਜੀਵਨ ਬਤੀਤ ਕਰਨ ਦੇ ਲਈ ਸਰਕਾਰ ਅਤੇ ਸਮਾਜ ਸੇਵੀਆਂ ਦੇ ਕੋਲ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਸਾਡੀ ਜਿਹੜੀ ਹੈ ਸਾਡੇ ਘਰ ਦੀ ਛੱਤ ਜਿਹੜੀ ਬਣਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਲਗਾਤਾਰ ਮੀਂਹ ਦੇ ਮਾਹੌਲ ਬਣਦੇ ਪਏ ਨੇ, ਤਾਂ ਹੁਣ ਆਉਣ ਵਾਲੇ ਦਿਨ ਜਿਹੜੇ ਆ ਆਪਸੀ ਸੁਖਾਲੇ ਜੀ ਸਕੀਏ। ਤਾਂ ਇਸੇ ਚੀਜ਼ ਨੂੰ ਲੈ ਕੇ ਸਮਾਜ ਸੇਵੀ ਅਤੇ ਪੰਜਾਬ ਸਰਕਾਰ ਤੋਂ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੀ ਹੈ ਸਾਡੀ ਮਦਦ ਕੀਤੀ ਜਾਵੇ, ਤਾਂ ਸਾਡੇ ਘਰ ਦੀ ਜਿਹੜੀ ਹੈ ਛੱਤ ਬਣਾਈ ਜਾਵੇ। ਤਾਂ ਮੌਕੇ ਤੇ ਪਹੁੰਚੇ ਸਾਡੇ ਪੱਤਰਕਾਰ ਨੇ ਇਸ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ, ਕਿਵੇਂ ਇਹ ਵੱਡਾ ਹਾਦਸਾ ਵਾਪਰਿਆ, ਜਿਸ ਤਰੀਕੇ ਦੇ ਨਾਲ ਇਹ ਘਰ ਦੀ ਛੱਤ ਡਿੱਗੀ ਆ, ਉਹ ਉਦੋਂ ਜਿਹੜੇ ਪਰਿਵਾਰ ਦੇ ਵਿੱਚ ਕੌਣ-ਕੌਣ ਜੀ ਸੀਗੇ, ਆਓ ਇੱਕ ਵਾਰ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਰਾਜਾਵਾਲੀ ਵਿੱਚ। ਰਾਜਾਵਾਲੀ ਪਿੰਡ ਦੇ ਵਿੱਚ ਇੱਕ ਗਰੀਬ ਪਰਿਵਾਰ ਦੀਆਂ ਦੋ ਛੱਤਾਂ ਸੀਗੀਆਂ। ਦੋਨੇ ਛੱਤਾਂ ਡਿੱਗਣ ਕਾਰਨ ਕਰਕੇ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋਇਆ ਹੈ। ਪਰਿਵਾਰਿਕ ਮੈਂਬਰ ਵੱਲੋਂ ਜਿਹੜਾ ਹੈਗਾ ਸਰਕਾਰ ਵੱਲੋਂ ਤੇ ਸਮਾਜ ਸੇਵੀਆਂ ਵੱਲੋਂ ਆਰਥਿਕ ਮਦਦ ਦੀ ਮੰਗ ਕਰ ਰਹੇ ਨੇ। ਮੌਕੇ ਤੇ ਜਦੋਂ ਪਰਿਵਾਰ ਜਿਹੜਾ ਹੈਗਾ ਖੇਤ ਗਿਆ ਹੋਇਆ ਸੀਗਾ ਤੇ ਇੱਕ ਇਹਨਾਂ ਦਾ ਇੱਕ ਹੀ ਸਦੱਸਿਆ ਮੈਂਬਰ ਜਿਹੜਾ ਕਿ ਇੱਥੇ ਮੌਜੂਦ ਸੀਗਾ। ਇੱਕ ਕਮਰੇ ਦੀ ਛੱਤ ਜਿਹੜੀ ਉਹ ਡਿੱਗਦੀ ਹੈ, ਉਸ ਵੇਲੇ ਜਿਹੜਾ ਹੈਗਾ ਦੂਜੇ ਕਮਰੇ ਦੀ ਅੱਧੀ ਛੱਤ ਡਿੱਗਣ ਤੋਂ ਬਾਅਦ ਜਿਹੜਾ ਹੈਗਾ ਨਾਲ ਦੀ ਨਾਲ ਜਿਹੜਾ ਹੈਗਾ ਉਹਨਾਂ ਦਾ ਪਰਿਵਾਰਿਕ ਮੈਂਬਰ ਭੱਜ ਕੇ ਆਂਦਾ ਤੇ ਜਿਹੜੀ ਆਪਦੀ ਜਾਨ ਬਚਾਉਣ ਵਾਸਤੇ ਜਿਹੜਾ ਹੈਗਾ ਉਹ ਬਾਹਰ ਨਿਕਲਦਾ ਤੇ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋਇਆ। ਹੁਣ ਜਿਹੜਾ ਕਿ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਸਰਕਾਰ ਤੋਂ ਕੀ ਮੰਗ ਕਰ ਰਹੇ ਨੇ।
ਮਨੀ ਰਾਮ ਜੀ। ਹਾਦਸਾ ਇਹਦਾ ਜੀ ਮੰਨ ਲਓ ਜਿਵੇਂ ਮੀਂਹ ਆਇਆ ਜ਼ਿਆਦੇ ਤੇ ਮੀਂਹ ਆਣੇ ਕਾਰਨ ਜੀ ਡਾਟ ਡਿੱਗ ਪਈ ਥੱਲੇ। ਤੇ ਸਾਰਾ ਨੁਕਸਾਨ ਸਾਰਾ ਹੀ ਹੈ ਜੀ, ਥੱਲੇ ਜੀ ਕੋਈ ਸਮਾਨ ਹੋ ਸਾਰਾ ਸਮਾਨ ਖਰਾਬ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਫਰਿੱਜ ਟੁੱਟ ਗਿਆ, ਮੰਨ ਲਓ ਬੈਂਟਰਾ ਟੁੱਟ ਗਿਆ, ਸੰਦੂਕ ਟੁੱਟ ਗਿਆ, ਬੈੱਡ ਟੁੱਟ ਗਏ, ਕੋਈ ਸਾਬਤ ਸਮਾਨ ਨਹੀਂ ਬਚਿਆ ਜੀ।
ਮੌਕੇ ਤੇ ਮੌਜੂਦ ਨਹੀਂ ਸੀਗੇ ਕਰਦੇ ਸੀ?
ਆ ਇੱਕੋ ਮੁੰਡਾ ਸੀਗਾ ਜੀ, ਇਹਦੇ ਤੋਂ ਸੂਤ ਨਹੀਂ, ਇਹ ਤਾਂ ਪਾਗਲ ਹੋ ਗਿਆ, ਇਹ ਤੇ ਅੰਦਰ ਬੈਠਾ ਰਿਹਾ ਇਹਦੇ ਚ।
ਕਾਹਦੇ ਵਿੱਚ?
ਆ ਇਹ ਨਹਾਉਣ ਕਰ ਜੀ।
ਉੱਥੇ ਕਿਵੇਂ ਬਹਿ ਗਿਆ ਬਈ?
ਤੇ ਡਰਦਾ ਬਹਿ ਗਿਆ ਜੀ ਵੀ ਇਹਦੇ ਇੱਥੇ ਵਿੱਚੋਂ ਨਿਕਲਿਆ ਭੱਜ ਕੇ।
ਕੀ ਮੰਗ ਕਰਦੇ ਹੋ?
ਮੰਗ ਜੀ ਇਹ ਮਕਾਨ ਪਵਾ ਦੇ ਬਸ, ਹੋਰ ਕੀ ਮੰਗ ਸਕਦੇ।
ਵਿਨੋਦ ਕੁਮਾਰ।
ਕੀ ਗੱਲ ਹੋਈ ਇੱਥੇ?
ਸਰ, ਬਾਰਿਸ਼ ਕਾਰਨ ਡਿੱਗ ਪਏ ਜੀ ਮਕਾਨ। ਤੇ ਸਾਰੇ ਪਰਿਵਾਰ ਦੇ ਸਾਰੇ ਸੀਗੇ ਜੀ ਕੰਮ ਤੇ, ਘਰੇ ਮੇਰੇ ਮਾਮਾ ਸੀਗੇ ਜੀ, ਤੇ ਇਹਨਾਂ ਨੇ ਸਾਨੂੰ ਫੋਨ ਲਾਇਆ ਵੀ ਆਪਣੇ ਮਕਾਨ ਡਿੱਗੇ, ਸਾਰਾ ਸਮਾਨ ਥੱਲੇ ਨੱਪਿਆ ਗਿਆ ਜੀ। ਜਿੰਨਾ ਵੀ ਸਮਾਨ ਸੀ ਸਭ, ਕੋਈ ਜਾਨੀ ਮਾਲ ਕੋਈ ਨੁਕਸਾਨ ਨਹੀਂ ਹੋਇਆ, ਬਾਕੀ ਜਿੰਨਾ ਵੀ ਸਮਾਨ ਸੀ ਸਾਰਾ ਸਰ ਨੱਪਿਆ ਗਿਆ ਜੀ ਥੱਲੇ।
ਕਾਰਨ ਕੀ ਰਿਹਾ ਮੈਨ ਬਾਰਿਸ਼?
ਮੇਰੇ ਕਾਰਨ ਸਰ ਮਕਾਨ ਜੀ ਸੇਮ ਦਾ ਏਰੀਆ ਸੀ ਤਾਂ ਕਰਕੇ, ਤੇ ਕੋਈ ਸਰ ਹੁਣ ਪਤਾ ਹੀ ਨਹੀਂ, ਰੱਬ ਦੀ ਕਿਰਪਾ ਨਾਲ ਥੱਲੇ ਜਾ ਵੜਿਆ ਜੀ।
ਘਰੇ ਕੋਈ ਮੌਜੂਦ ਸੀਗਾ?
ਮੌਜੂਦ ਮੇਰੇ ਮਾਮਾ ਜੀ ਸੀ ਜੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਆਹੀ ਕਰਦੇ ਆ ਜੀ, ਮਕਾਨ ਪਵਾ ਦਿਓ ਸਾਡੇ।
ਇਹ ਜੀ ਕੱਲ ਭਾਰੀ ਬਰਸਾਤ ਦੇ ਵਿੱਚ ਛੱਤਾਂ ਤੇ ਪਾਣੀ ਖੜਨ ਕਾਰਨ ਛੱਤ ਡਿੱਗੀ ਤੇ ਉਸ ਵੇਲੇ ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਘਰ ਦਾ ਸਦੱਸਿਆ ਜ਼ਿਆਦਾਤਰ ਘਰੇ ਹੈ ਨਹੀਂ ਸੀਗੇ, ਕੰਮ ਤੇ ਗਏ ਸੀਗੇ ਤੇ ਇੱਕ ਬੰਦਾ ਇਹਨਾਂ ਦੇ ਕੋਈ ਘਰੇ ਦੱਸ ਰਿਹਾ ਹੈ ਤੇ ਉਹ ਜਿਵੇਂ ਭੱਜ ਕੇ ਬਾਹਰ ਆਏ ਤੇ ਇਹਨਾਂ ਦਾ ਜਿਹੜਾ ਤਕਰੀਬਨ ਤਕਰੀਬਨ ਇਨਵੈਟਰ, ਸੰਦੂਕ ਤੇ ਜਿਹੜਾ ਘਰ ਦੇ ਵਿੱਚ ਨਾਰਮਲ ਸਮਾਨ, ਮੰਜੇ ਤੇ ਬੈੱਡ ਫਰਿੱਜ, ਸਾਰਾ ਸਮਾਨ ਇਹਨਾਂ ਦਾ ਟੁੱਟ ਗਿਆ ਹੈ ਤੇ ਹੁਣ ਆਈ ਹੈਗੀ ਹੈ। ਅਸੀਂ ਤਾਂ ਇਹਨਾਂ ਦੇ ਨਾਲ ਖੜੇ ਹਾਂ ਤੇ ਜੋ ਵੀ ਆਰਥਿਕ ਪੱਧਰ ਤੇ ਖੁਦ ਵੱਲੋਂ ਪਰਸਨਲ ਜੋ ਮਦਦ ਹੋਊਗੀ ਉਹ ਵੀ ਕਰਾਂਗੇ ਤੇ ਅੱਗੋਂ ਜੋ ਵੀ ਕੁਝ ਹੋਰ ਹੋ ਸਕਦਾ ਹੈ ਉਹ ਕਰਵਾਉਣ ਦੀ ਇਹਨਾਂ ਦੀ ਮਦਦ ਸਾਡੀ ਤਾਂ ਆਹੀ ਕੋਸ਼ਿਸ਼ ਰਹੂਗੀ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸਿਆਗ ਦੀ ਰਿਪੋਰਟ।
ਪੰਜਾਬ ਦੇ ਵਿੱਚ ਤੇਜ਼ ਬਰਸਾਤ ਦਾ ਕਹਿਰ ਜਾਰੀ ਹੈ, ਜਿਸ ਨੇ ਪੰਜਾਬ ਦੇ ਕਈ ਇਲਾਕੇ ਜਿਹੜੇ ਆ ਬਰਬਾਦ ਕਰਕੇ ਰੱਖ ਦਿੱਤੇ ਨੇ, ਕਿਉਂਕਿ ਤੇਜ਼ ਬਰਸਾਤ ਦੇ ਨਾਲ ਹੀ ਜਿਹੜੇ ਆ ਹੜ੍ਹ ਦਾ ਮਾਹੌਲ ਬਣਿਆ ਤਾਂ ਹੜ੍ਹ ਦੇ ਨਾਲ ਕਈ ਜ਼ਿਲ੍ਹੇ ਜਿਹੜੇ ਆ ਬਰਬਾਦ ਹੋ ਗਏ ਨੇ, ਕਈ ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ ਤਾਂ ਕਈ ਲੋਕ ਜਿਹੜੇ ਆ ਬੇਘਰ ਹੋ ਗਏ ਨੇ। ਤਾਂ ਇਸੇ ਵਿਚਾਲੇ ਕਈ ਲੋਕਾਂ ਦੀ ਜਿਹੜੀ ਆ ਘਰ ਵੀ ਢਹਿ ਢੇਰੀ ਹੋ ਗਏ ਨੇ। ਤਾਂ ਹੁਣ ਜਿਹੜੀ ਖਬਰ ਆ ਬੱਲੂਆਣਾ ਤੋਂ ਸਾਹਮਣੇ ਆ ਰਹੀ ਹੈ, ਬੱਲੂਆਣਾ ਦੇ ਵਿੱਚ ਦੋ ਗਰੀਬ ਦੇ ਆਸ਼ਿਆਨਾ ਜਿਹੜੇ ਆ ਢਹਿ ਢੇਰੀ ਹੋ ਜਾਂਦੇ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਤੇਜ਼ ਬਰਸਾਤ ਹੋ ਰਹੀ ਸੀ, ਦੇਰ ਰਾਤ ਬਰਸਾਤ ਹੋਈ ਹੈ, ਤਾਂ ਇਸ ਦੇ ਨਾਲ ਗਰੀਬ ਦੇ ਜਿਹੜਾ ਆਸ਼ਿਆਨਾ ਉਸ ਦੀ ਛੱਤ ਜਿਹੜੀ ਆ ਢਹਿ ਢੇਰੀ ਹੋ ਜਾਂਦੀ ਹੈ। ਤਾਂ ਇਸ ਦੇ ਵਿੱਚ ਖੁਸ਼ਕਿਸਮਤੀ ਹੈ ਕਿ ਕਿਸੇ ਦੀ ਜਾਨ ਨਹੀਂ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਹੀ ਜਿਹੜੇ ਆ ਇਸ ਪਰਿਵਾਰ ਦੇ ਹਾਲਾਤ ਮਾੜੇ ਸੀਗੇ, ਤਾਂ ਉਸ ਤੋਂ ਘਰ ਦੀ ਛੱਤ ਡਿੱਗੀ ਹੈ, ਤਾਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਪਰਿਵਾਰ ਦੇ ਕੀ ਬੀਤੀ ਹੋਵੇਗੀ, ਕਿਉਂਕਿ ਤਿਨਕਾ ਤਿਨਕਾ ਜੋੜ ਕੇ ਘਰ ਬਣਾਇਆ ਹੁੰਦਾ, ਤਾਂ ਜਦੋਂ ਅੱਖਾਂ ਦੇ ਸਾਹਮਣੇ ਘਰ ਟੁੱਟ ਜਾਵੇ, ਢਹਿ ਢੇਰੀ ਹੋ ਜਾਵੇ, ਤਾਂ ਉਸ ਪਰਿਵਾਰ ਦਾ ਜੀਣਾ ਬੇਹਾਲ ਹੋ ਜਾਂਦਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਬਰਸਾਤ ਦੇ ਨਾਲ ਜਿਹੜੀ ਹੈ ਛੱਤ ਡਿੱਗੀ। ਦੱਸਦੀ ਕਿ ਦੋ ਦੋ ਘਰਾਂ ਦੀ ਜਿਹੜੀ ਛੱਤ ਡਿੱਗੀ ਆ, ਦੋਵੇਂ ਪਰਿਵਾਰ ਜਿਹੜੇ ਗਰੀਬ ਪਰਿਵਾਰ ਨੇ। ਤਾਂ ਹੁਣ ਅਗਲਾ ਜੀਵਨ ਬਤੀਤ ਕਰਨ ਦੇ ਲਈ ਸਰਕਾਰ ਅਤੇ ਸਮਾਜ ਸੇਵੀਆਂ ਦੇ ਕੋਲ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਸਾਡੀ ਜਿਹੜੀ ਹੈ ਸਾਡੇ ਘਰ ਦੀ ਛੱਤ ਜਿਹੜੀ ਬਣਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਲਗਾਤਾਰ ਮੀਂਹ ਦੇ ਮਾਹੌਲ ਬਣਦੇ ਪਏ ਨੇ, ਤਾਂ ਹੁਣ ਆਉਣ ਵਾਲੇ ਦਿਨ ਜਿਹੜੇ ਆ ਆਪਸੀ ਸੁਖਾਲੇ ਜੀ ਸਕੀਏ। ਤਾਂ ਇਸੇ ਚੀਜ਼ ਨੂੰ ਲੈ ਕੇ ਸਮਾਜ ਸੇਵੀ ਅਤੇ ਪੰਜਾਬ ਸਰਕਾਰ ਤੋਂ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੀ ਹੈ ਸਾਡੀ ਮਦਦ ਕੀਤੀ ਜਾਵੇ, ਤਾਂ ਸਾਡੇ ਘਰ ਦੀ ਜਿਹੜੀ ਹੈ ਛੱਤ ਬਣਾਈ ਜਾਵੇ। ਤਾਂ ਮੌਕੇ ਤੇ ਪਹੁੰਚੇ ਸਾਡੇ ਪੱਤਰਕਾਰ ਨੇ ਇਸ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ, ਕਿਵੇਂ ਇਹ ਵੱਡਾ ਹਾਦਸਾ ਵਾਪਰਿਆ, ਜਿਸ ਤਰੀਕੇ ਦੇ ਨਾਲ ਇਹ ਘਰ ਦੀ ਛੱਤ ਡਿੱਗੀ ਆ, ਉਹ ਉਦੋਂ ਜਿਹੜੇ ਪਰਿਵਾਰ ਦੇ ਵਿੱਚ ਕੌਣ-ਕੌਣ ਜੀ ਸੀਗੇ, ਆਓ ਇੱਕ ਵਾਰ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਰਾਜਾਵਾਲੀ ਵਿੱਚ। ਰਾਜਾਵਾਲੀ ਪਿੰਡ ਦੇ ਵਿੱਚ ਇੱਕ ਗਰੀਬ ਪਰਿਵਾਰ ਦੀਆਂ ਦੋ ਛੱਤਾਂ ਸੀਗੀਆਂ, ਦੋਨੇ ਛੱਤਾਂ ਡਿੱਗਣ ਕਾਰਨ ਕਰਕੇ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋਇਆ ਹੈ। ਪਰਿਵਾਰਿਕ ਮੈਂਬਰ ਵੱਲੋਂ ਜਿਹੜਾ ਹੈਗਾ ਸਰਕਾਰ ਵੱਲੋਂ ਤੇ ਸਮਾਜ ਸੇਵੀਆਂ ਵੱਲੋਂ ਆਰਥਿਕ ਮਦਦ ਦੀ ਮੰਗ ਕਰ ਰਹੇ ਨੇ। ਮੌਕੇ ਤੇ ਜਦੋਂ ਪਰਿਵਾਰ ਜਿਹੜਾ ਹੈਗਾ ਖੇਤ ਗਿਆ ਹੋਇਆ ਸੀਗਾ ਤੇ ਇੱਕ ਇਹਨਾਂ ਦਾ ਇੱਕ ਹੀ ਸਦੱਸਿਆ ਮੈਂਬਰ ਜਿਹੜਾ ਕਿ ਇੱਥੇ ਮੌਜੂਦ ਸੀਗਾ। ਇੱਕ ਕਮਰੇ ਦੀ ਛੱਤ ਜਿਹੜੀ ਉਹ ਡਿੱਗਦੀ ਹੈ, ਉਸ ਵੇਲੇ ਜਿਹੜਾ ਹੈਗਾ ਦੂਜੇ ਕਮਰੇ ਦੀ ਅੱਧੀ ਛੱਤ ਡਿੱਗਣ ਤੋਂ ਬਾਅਦ ਜਿਹੜਾ ਹੈਗਾ ਨਾਲ ਦੀ ਨਾਲ ਜਿਹੜਾ ਹੈਗਾ ਉਹਨਾਂ ਦਾ ਪਰਿਵਾਰਿਕ ਮੈਂਬਰ ਭੱਜ ਕੇ ਆਂਦਾ ਤੇ ਜਿਹੜੀ ਆਪਦੀ ਜਾਨ ਬਚਾਉਣ ਵਾਸਤੇ ਜਿਹੜਾ ਹੈਗਾ ਉਹ ਬਾਹਰ ਨਿਕਲਦਾ ਤੇ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋਇਆ। ਹੁਣ ਜਿਹੜਾ ਕਿ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਸਰਕਾਰ ਤੋਂ ਕੀ ਮੰਗ ਕਰ ਰਹੇ ਨੇ।
ਮਨੀ ਰਾਮ ਜੀ। ਹਾਦਸਾ ਇਹਦਾ ਜੀ ਮੰਨ ਲਓ ਜਿਵੇਂ ਮੀਂਹ ਆਇਆ ਜ਼ਿਆਦੇ ਤੇ ਮੀਂਹ ਆਣੇ ਕਾਰਨ ਜੀ ਡਾਟ ਡਿੱਗ ਪਈ ਥੱਲੇ। ਤੇ ਸਾਰਾ ਨੁਕਸਾਨ ਸਾਰਾ ਹੀ ਹੈ ਜੀ, ਥੱਲੇ ਜੋ ਸਮਾਨ ਹੋ ਸਾਰਾ ਸਮਾਨ ਖਰਾਬ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਫਰਿੱਜ ਟੁੱਟ ਗਿਆ, ਮਤਲਬ ਬੈਂਟਰਾ ਟੁੱਟ ਗਿਆ, ਸੰਦੂਕ ਟੁੱਟ ਗਿਆ, ਬੈੱਡ ਟੁੱਟ ਗਏ, ਕੋਈ ਸਾਬਤ ਸਮਾਨ ਨਹੀਂ ਬਚਿਆ ਜੀ।
ਮੌਕੇ ਤੇ ਮੌਜੂਦ ਨਹੀਂ ਸੀਗੇ ਕਰਦੇ
ਆ ਇੱਕੋ ਮੁੰਡਾ ਸੀਗਾ ਜੀ, ਇਹਦੇ ਤੋਂ ਸੂਤ ਨਹੀਂ ਆਇਆ ਤਾਂ ਪਾਗਲ ਹੋ ਗਿਆ, ਤੇ ਅੰਦਰ ਬੈਠਾ ਰਿਹਾ ਇਹਦੇ ਚ।
ਕਾਹਦੇ ਵਿੱਚ?
ਆ ਇਹ ਨਹਾਉਣ ਕਰ ਜੀ।
ਉੱਥੇ ਕਿਵੇਂ ਬਹਿ ਗਿਆ ਬਈ?
ਤੇ ਡਰਦਾ ਬਹਿ ਗਿਆ ਜੀ ਵੀ ਇਹਦੇ ਉਹ ਤੇ ਵਿੱਚੋਂ ਨਿਕਲਿਆ ਭੱਜ ਕੇ।
ਕੀ ਮੰਗ ਕਰਦੇ ਹੋ?
ਮੰਗ ਜੀ ਇਹ ਮਕਾਨ ਪਵਾ ਦੇ ਬਸ, ਹੋਰ ਕੀ ਮੰਗ ਸਕਦੇ।
ਵਿਨੋਦ ਕੁਮਾਰ।
ਕੀ ਗੱਲ ਹੋਈ ਇੱਥੇ?
ਸਰ, ਬਾਰਿਸ਼ ਕਾਰਨ ਡਿੱਗ ਪਏ ਜੀ ਮਕਾਨ। ਤੇ ਸਾਰੇ ਪਰਿਵਾਰ ਦੇ ਸਾਰੇ ਸੀਗੇ ਜੀ ਕੰਮ ਤੇ, ਘਰੇ ਮੇਰੇ ਮਾਮਾ ਸੀਗੇ ਜੀ, ਤੇ ਇਹਨਾਂ ਨੇ ਸਾਨੂੰ ਫੋਨ ਲਾਇਆ ਵੀ ਆਪਣੇ ਮਕਾਨ ਡਿੱਗੇ, ਸਾਰਾ ਸਮਾਨ ਥੱਲੇ ਨੱਪਿਆ ਗਿਆ ਜੀ। ਜਿੰਨਾ ਵੀ ਸਮਾਨ ਸੀ ਸਭ, ਤੇ ਜਾਨੀ ਮਾਲ ਕੋਈ ਨੁਕਸਾਨ ਨਹੀਂ ਹੋਇਆ, ਬਾਕੀ ਜਿੰਨਾ ਵੀ ਸਮਾਨ ਸੀ ਸਾਰਾ ਸਰ ਨੱਪਿਆ ਗਿਆ ਜੀ ਥੱਲੇ।
ਕਾਰਨ ਕੀ ਰਿਹਾ ਮੈਨ ਬਾਰਿਸ਼?
ਮੇਰਨ ਕਾਰਨ ਸਰ ਮਕਾਨ ਜੀ ਸੇਮ ਦਾ ਏਰੀਆ ਸੀ ਤਾਂ ਕਰਕੇ, ਤੇ ਕੋਈ ਸਰ ਹੁਣ ਪਤਾ ਹੀ ਨਹੀਂ, ਰੱਬ ਦੀ ਕਿਰਪਾ ਨਾਲ ਥੱਲੇ ਜਾ ਵੜਿਆ ਜੀ।
ਘਰੇ ਕੋਈ ਮੌਜੂਦ ਸੀਗਾ?
ਮੌਜੂਦ ਮੇਰੇ ਮਾਮਾ ਜੀ ਸੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਆਹੀ ਕਰਦੇ ਆ ਜੀ, ਮਕਾਨ ਪਵਾ ਦਿਓ ਸਾਡੇ।
ਇਹ ਜੀ ਕੱਲ ਭਾਰੀ ਬਰਸਾਤ ਦੇ ਵਿੱਚ ਛੱਤਾਂ ਤੇ ਪਾਣੀ ਖੜਨ ਕਾਰਨ ਛੱਤ ਡਿੱਗੀ ਤੇ ਉਸ ਵੇਲੇ ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਘਰ ਦਾ ਸਦੱਸਿਆ ਜ਼ਿਆਦਾਤਰ ਘਰੇ ਹੈ ਨਹੀਂ ਸੀਗੇ, ਕੰਮ ਤੇ ਗਏ ਸੀਗੇ ਤੇ ਇੱਕ ਬੰਦਾ ਇਹਨਾਂ ਦੇ ਕੋਈ ਘਰੇ ਦੱਸ ਰਿਹਾ ਹੈ ਤੇ ਉਹ ਜਿਵੇਂ ਭੱਜ ਕੇ ਬਾਹਰ ਆਏ ਤੇ ਇਹਨਾਂ ਦਾ ਜਿਹੜਾ ਤਕਰੀਬਨ ਤਕਰੀਬਨ ਇਨਵਰਟਰ, ਸੰਦੂਕ ਤੇ ਜਿਹੜਾ ਘਰ ਦੇ ਵਿੱਚ ਨਾਰਮਲ ਸਮਾਨ, ਮੰਜੇ ਤੇ ਬੈੱਡ, ਫਰਿੱਜ, ਸਾਰਾ ਸਮਾਨ ਇਹਨਾਂ ਦਾ ਟੁੱਟ ਗਿਆ ਹੈ ਤੇ ਹੁਣ ਆਹੀ ਹੈਗੀ ਹੈ। ਅਸੀਂ ਤਾਂ ਇਹਨਾਂ ਦੇ ਨਾਲ ਖੜੇ ਹਾਂ ਤੇ ਜੋ ਵੀ ਆਰਥਿਕ ਪੱਧਰ ਤੇ ਖੁਦ ਵੱਲੋਂ ਪਰਸਨਲ ਜੋ ਮਦਦ ਹੋਊਗੀ ਉਹ ਵੀ ਕਰਾਂਗੇ ਤੇ ਅੱਗੋਂ ਜੋ ਵੀ ਕੁਝ ਹੋਰ ਹੋ ਸਕਦਾ ਹੈ ਉਹ ਕਰਵਾਉਣ ਦੀ ਇਹਨਾਂ ਦੀ ਮਦਦ ਸਾਡੀ ਤਾਂ ਆਹੀ ਕੋਸ਼ਿਸ਼ ਰਹੂਗੀ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸਿਆਗ ਦੀ ਰਿਪੋਰਟ।